ਮਾਤਾ ਬੰਨੋ ਦੇ ਨਾਂ ਤੇ ਵਸਿਆ ਸ਼ਹਿਰ ਬਨੂੜ ਇੱਕ ਇਤਿਹਾਸਕ ਦਰਜਾ ਰੱਖਦਾ ਹੈ ਤੇ ਇਸੇ ਹੀ ਸ਼ਹਿਰ ਦੇ ਵਿੱਚ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਗੁੱਗਾ ਮਾੜੀ ਦਾ ਮੇਲਾ ਤੇ ਜਿਸ ਦੀ ਦੇਸ਼ ਵਿਦੇਸ਼ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਪਹਿਚਾਣ ਹੈ। ਲੋਕ ਲੰਮੇ ਸਮੇਂ ਤੋਂ ਹੀ ਇਸ ਮੇਲੇ ਦਾ ਇੰਤਜ਼ਾਰ ਕਰਨ ਲੱਗ ਜਾਂਦੇ ਨੇ ਤੇ ਇਸ ਵਕਤ ਸਾਡੇ ਨਾਲ ਅ, ਦਾ ਗੁੱਗਾ ਜਾਹਰ ਪੀਰ ਕਮੇਟੀ ਦੇ ਪ੍ਰਧਾਨ ਕਿਰਨਜੀਤ ਸਿੰਘ ਪਾਸੀ ਜੀ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡ- ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਆਪ ਜੀ ਦਾ ਵੀ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਜੋ ਤੁਸੀਂ ਸਾਡੇ ਕੋਲੇ ਪਹੁੰਚੇ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਅ, ਗੁੱਗਾ ਮਾੜੀ ਮੇਲੇ ਬਾਰੇ ਤੁਸੀਂ ਚਾਨਣਾ ਪਾਉਂਦੇ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਸੀਂ ਪੁਰਾਤਨ ਮੇਲਾ ਆਪਣੇ ਸ਼ਹਿਰ ਦੇ ਵਿੱਚ ਲੱਗਦਾ ਹੈ ਬਨੂੜ ਦੇ ਵਿੱਚ ਜੀ, ਇਸ ਮੇਲੇ ਬਾਰੇ ਚਾਨਣਾ ਪਾਓ ਜੀ ਕਿ ਕਿਸ ਤਰ੍ਹਾਂ ਦਾ ਇਹ ਇਹ ਮੇਲਾ ਮਨਾਇਆ ਜਾਂਦਾ ਜੀ, ਕੀ ਇਸ ਦੀ ਪਹਿਚਾਣ ਹੈ?
ਦੇਖੋ, ਗੁੱਗਾ ਮਾੜੀ ਮੇਲਾ ਸਾਡੇ ਜਨਮ ਤੋਂ ਪਹਿਲਾਂ ਦਾ ਬਨੂੜ 'ਚ ਮਨਾਇਆ ਜਾਂਦਾ ਹੈ ਔਰ ਇੱਥੇ ਰਾਤ ਨੂੰ ਚੌਕੀ ਵੀ ਭਰਦੀ ਹੈ। ਪਹਿਲਾਂ ਤਾਂ ਗੁੱਗਾ ਮਾੜੀ ਦਾ ਜਿੰਦਾ ਵੀ ਟੁੱਟਦਾ ਸੀ, ਜਦੋਂ ਸਵਈਆਂ 'ਚ ਜੋਸ਼ ਆਉਂਦਾ ਸੀ, ਸਵੇਰੇ ਸਵਈਆਂ 'ਚ ਗੁੱਗੇ ਪੀਰ ਦੀ ਜੋ ਅ, ਜੋ ਝਾਕੀ ਸੀ ਉਹ ਪਹੁੰਚਦੀ ਸੀ ਤਾਂ ਜਿੰਦਾ ਟੁੱਟ ਜਾਂਦਾ ਸੀ। ਪਰ ਇਹ ਪਰੰਪਰਾ ਕਾਫੀ ਦੇਰ ਤੋਂ ਬੰਦ ਹੈ ਔਰ ਸਵਈਏ ਇਕੱਤੀ ਤਰੀਕ ਦੀ ਰਾਤ ਨੂੰ ਇਸ ਵਾਰ ਵੀ ਪਹਿਲਾਂ ਦੀ ਤਰ੍ਹਾਂ ਗੁੱਗਾ ਜਾਹਰ ਪੀਰ ਦੀ ਚੌਕੀ ਭਰੀ ਜਾਊਗੀ, ਜਿਸ ਵਿੱਚ ਸਵਈਏ ਸਾਰੀ ਰਾਤ ਗਾਣਗੇ ਔਰ ਚੌਕੀ ਦਾ ਪ੍ਰੋਗਰਾਮ ਚੱਲਦਾ ਹੈ। ਔਰ ਇੱਕ ਤਰੀਕ ਨੂੰ ਜਿਵੇਂ ਪਹਿਲਾਂ ਗੁੱਗਾ ਮਾੜੀ ਦਾ ਮੇਲਾ ਮਨਾਇਆ ਜਾਂਦਾ ਹੈ, ਰੰਗਾ ਰੰਗ ਪ੍ਰੋਗਰਾਮ ਹੁੰਦਾ ਹੈ, ਜਿਸ ਵਿੱਚ ਇਸ ਵਾਰ ਚੋਟੀ ਦੇ ਕਲਾਕਾਰ ਸੁੱਚਾ ਰੰਗੀਲਾ ਅਤੇ ਮਨਦੀਪ ਮੰਡੀ ਪਹੁੰਚ ਰਹੇ ਹਨ। ਇਸੇ ਤਰ੍ਹਾਂ ਦੋ ਸਤੰਬਰ ਨੂੰ ਅ, ਘੋਲ ਹੋਣਗੇ ਅਤੇ ਇੱਕ ਹੋਰ ਜੋੜੀ ਅ, ਇੰਦਰਮਾਨ ਅ, ਜੋ ਹੈ ਉਹ ਆਪਣਾ ਰੰਗਾ ਰੰਗ ਪ੍ਰੋਗਰਾਮ ਕਰਨਗੇ। ਇਸ ਮੇਲੇ ਦੇ ਅੰਦਰ ਅਸੀਂ ਮਹਾਨ ਸ਼ਖਸੀਅਤਾਂ ਨੂੰ ਚੀਫ ਗੈਸਟ ਤੌਰ ਤੇ ਬੁਲਾਉਂਦੇ ਹਾਂ। ਇੱਕ ਸਤੰਬਰ ਨੂੰ ਸਾਡੇ ਐਮਐਲਏ ਮੈਡਮ ਨੀਨਾ ਮਿੱਤਲ ਜੀ ਉਹ ਬਤੌਰ ਮੁੱਖ ਮਹਿਮਾਨ ਹੋਣਗੇ ਅਤੇ ਉਹਨਾਂ ਦੇ ਨਾਲ ਦਪਿੰਦਰ ਸਿੰਘ ਢਿੱਲੋਂ, ਜੋ ਬਨੂੜ ਹਲਕੇ 'ਚ ਕਾਫੀ ਦੇਰ ਸੇਵਾ ਕਰਦੇ ਰਹੇ ਹਨ, ਉਹ ਅ, ਬਤੌਰ ਵਿਸ਼ੇਸ਼ ਮਹਾਨ ਅਤੇ ਸੰਤ ਬਿਹਾਰੀ ਸਰਨ ਜੀ, ਆਲ ਇੰਡੀਆ ਮਹਾਵੀਰ ਦਲ ਦੇ ਪ੍ਰਧਾਨ, ਉਹ ਵੀ ਵਿਸ਼ੇਸ਼ ਤੌਰ ਤੇ ਬਤੌਰ ਵਿਸ਼ੇਸ਼ ਮਹਿਮਾਨ ਪਹੁੰਚ ਰਹੇ ਹਨ। ਇਕੱਤੀ ਦੀ ਜੋ ਚੌਕੀ ਹੈ ਰਾਤ ਦੀ, ਉਸ ਵਿੱਚ ਸਾਡੇ ਵਿਸ਼ੇਸ਼ ਮਹਿਮਾਨ ਛਾਬੜਾ ਜੀ ਅਤੇ ਚੰਦੂਆ ਜੀ, ਜੋ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ, ਉਹ ਪਹੁੰਚ ਰਹੇ ਹਨ। ਅਤੇ ਦੋ ਤਰੀਕ ਨੂੰ ਸਾਡੇ ਹਰਦਿਆਲ ਸਿੰਘ ਜੀ ਐਕਸ ਐਮ ਐਲ ਏ ਬਤੌਰ ਮੁੱਖ ਮਹਿਮਾਨ, ਅ, ਆਪਣਾ ਗਰੇਵਾਲ ਸਾਹਿਬ, ਐਨ ਕੇ ਸ਼ਰਮਾ ਜੀ, ਐਸ ਐਮ ਐਸ ਸੰਧੂ ਜੀ, ਜੋ ਸਾਡੇ ਸਾਥੀ ਵੀ ਹਨ, ਪੂਰਾ ਸਹਿਯੋਗ ਵੀ ਕਰਦੇ ਹਨ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਇਹ ਮੇਲਾ ਸਾਰੇ ਸ਼ਹਿਰ ਦੇ ਸਹਿਯੋਗ ਨਾਲ, ਪੁਲਿਸ ਅਫਸਰਾਂ ਦੇ ਸਹਿਯੋਗ ਨਾਲ, ਈਓ ਸਾਹਿਬ ਦੇ ਸਹਿਯੋਗ ਨਾਲ ਔਰ ਮਾਰਕੀਟ ਕਮੇਟੀ ਦੇ ਸਹਿਯੋਗ ਨਾਲ, ਜੋ ਸਾਨੂੰ ਹਰ ਤਰ੍ਹਾਂ ਦੀ ਸੇਵਾ ਅਤੇ ਸਮੂਹ ਜਨਤਾ ਜੋ ਸੇਵਾ ਕਰਦੀ ਹੈ, ਉਸ ਦੇ ਸਹਿਯੋਗ ਨਾਲ ਹੀ ਭਰਿਆ ਜਾਂਦਾ ਹੈ, ਜਿਸ ਵਿੱਚ ਬਹੁਤ ਹੀ ਵੱਡਾ ਮੇਲਾ ਲੱਗਦਾ ਹੈ। ਦੁਕਾਨਦਾਰ ਆਪਣੀਆਂ ਦੁਕਾਨਾਂ ਲਗਾਉਂਦੇ ਹਨ। ਦੁਕਾਨਾਂ ਦੇ ਜਿੰਨੇ ਵੀ ਦੁਕਾਨਦਾਰ ਲੱਗਦੇ ਹਨ, ਤਿੰਨ ਦਿਨਾਂ ਲਈ ਉਹਨਾਂ ਨੂੰ ਲੰਗਰ ਵੀ ਜੋ ਹੈ ਕਮੇਟੀ ਵੱਲੋਂ ਫ੍ਰੀ ਦਿੱਤਾ ਜਾਂਦਾ ਹੈ।
ਅ, ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਜੀ ਕਿ ਇਹ ਮੇਲਾ ਇੱਕ ਪੁਰਾਤਨ ਮੇਲਾ ਹੈ ਔਰ ਵੱਡੇ ਪੱਧਰ ਦੇ ਉੱਪਰ ਇਸ ਦੀਆਂ ਤਿਆਰੀਆਂ ਨੇ, ਵੱਡੀ ਜ਼ਿੰਮੇਵਾਰੀ ਵੀ ਹੈ ਤੁਹਾਡੀ, ਤੇ ਅ, ਵੱਖ-ਵੱਖ ਸ਼ਖਸੀਅਤਾਂ ਦੇ ਕੋਲ ਜਾਣਾ ਹੁੰਦਾ ਹੈ ਜੀ, ਉਹਨਾਂ ਤੋਂ ਟਾਈਮ ਲੈਣਾ ਹੁੰਦਾ ਹੈ ਜੀ, ਤੇ ਕਿੰਨੀ ਕੁ ਦੇਰ ਤੋਂ ਤੁਸੀਂ ਇਹ ਪਹਿਲਾਂ ਹੀ ਤਿਆਰੀ ਸ਼ੁਰੂ ਕਰ ਦਿੰਦੇ ਤਾਂ ਕਿ ਇੱਕ ਸਫਲ ਮੇਲਾ ਇੱਥੇ ਅ, ਮਨਾਇਆ ਜਾ ਸਕੇ?
ਅਸੀਂ ਇਸ ਦੀ ਤਿਆਰੀ ਕਰੀਬ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਔਰ ਇੱਕ ਮਹੀਨਾ ਪਹਿਲਾਂ ਅਸੀਂ ਪੂਰੀ ਤਿਆਰੀ, ਪਰਮਿਸ਼ਨਾਂ ਲੈਣੀਆਂ, ਹੋਰ ਕਰਨਾ, ਦੁਕਾਨਾਂ ਬਾਰੇ ਜੋ ਦੁਕਾਨਦਾਰ ਵਿਚਾਰੇ ਦੁਕਾਨਾਂ ਆਉਂਦੇ ਹਨ, ਉਹਨਾਂ ਦੀਆਂ ਦੁਕਾਨਾਂ ਕੱਟਣੀਆਂ, ਉਹ ਸਾਡੀ ਜਿਹੜੀ ਮੈਨੇਜਮੈਂਟ ਕਮੇਟੀ ਹੈ ਉਹ ਸਾਰੀ ਦੇਖ ਰੇਖ ਕਰਦੀ ਹੈ ਤੇ ਅਸੀਂ ਜੋ ਮਹਾਨ ਸ਼ਖਸੀਅਤਾਂ ਹੈ ਉਹਨਾਂ ਕੋਲੇ ਵੀਹ ਪੱਚੀ ਦਿਨ ਪਹਿਲਾਂ ਪਹੁੰਚ ਕਰਕੇ ਉਹਨਾਂ ਨੂੰ ਇਨਵਾਈਟ ਕਰਦੇ
ਅ, ਪ੍ਰਧਾਨ ਜੀ, ਅਹਿਮ ਸਵਾਲ ਹੈ ਜੀ ਕਿ ਅ, ਜਦੋਂ ਤੁਸੀਂ ਇਸ ਮੇਲੇ ਦੀ ਜ਼ਿੰਮੇਵਾਰੀ ਸੰਭਾਲੀ ਹੈ ਜੀ ਤੇ ਤੁਸੀਂ ਕਮੇਟੀ ਕਾਇਮ ਕੀਤੀ, ਕਦੋਂ ਤੋਂ ਤੁਸੀਂ ਇਸ ਮੇਲੇ ਦੀ ਆਪਣੀ ਅ, ਬਤੌਰ ਮੈਨੇਜਮੈਂਟ ਜ਼ਿੰਮੇਵਾਰੀ ਨਿਭਾ ਰਹੇ ਹੋ ਜੀ?
ਮੈਂ ਕਰੀਬ ਮੇਰਾ ਖਿਆਲ ਹੈ ਬਈ ਬਾਰਾਂ ਤੇਰਾਂ ਸਾਲ ਤੋਂ ਜਾਂ ਪੰਦਰਾਂ ਸਾਲ ਤੋਂ ਕਰਾ ਰਿਹਾ, ਜਿਸ ਵਿੱਚ ਮੇਰੇ ਸਾਥੀ ਜਿਹੜੇ ਬਲਵੀਰ ਸਿੰਘ ਛੋਟਾ ਮਾਲੀ ਵਾਲਾ, ਛੋਟੂ ਪੰਡਤ, ਪ੍ਰੇਮਚੰਦ ਥੰਮਣ, ਰਕੇਸ਼ ਮਹਿਤਾ ਹੈ ਜੀ, ਆਪਣਾ ਕਟਾਰੀਆ ਜੀ ਐਮ ਸੀ ਆ ਜਿਹੜੇ, ਤੇ ਕੱਲੋ ਜੀ ਤੇ ਗਿੰਗੀ ਜੀ ਤੇ ਆਪਣੇ ਬਹੁਤ ਸਾਰੇ ਸਾਥੀ ਜਿਹੜੇ ਹੈ ਇਸ ਮੇਲੇ ਨੂੰ ਕੰਟਰੋਲ ਕਰਦੇ ਹੈ ਔਰ ਸਾਰੀ ਦੇਖ ਰੇਖ ਜੋ ਵੀ ਮੱਥੇ ਟਿਕਵਾਉਣੇ ਹੈ, ਇਹ ਸਾਰਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਔਰ ਜਿਹੜਾ ਇਸ ਦੀ ਮੈਨੇਜਮੈਂਟ ਜਿਹੜੀ ਹੈਗੀ ਹੈ, ਉਸ 'ਚ ਪ੍ਰੇਮਚੰਦ ਥੰਮਣ ਚੇਅਰਮੈਨ ਹੈ ਔਰ ਬਲਵੀਰ ਸਿੰਘ ਛੋਟਾ ਮਾਲੇ ਵਾਲਾ ਵਾਈਸ ਚੇਅਰਮੈਨ ਹੈ ਇਸ ਵਾਰ, ਤੇ ਛੋਟੂ ਪੰਡਤ ਜੋ ਹੈ ਉਹ ਜਨਰਲ ਸੈਕਟਰੀ ਹੈ, ਵਿਕਰਮਜੀਤ ਪਾਸੀ ਸਲਾਹਕਾਰ ਹੈ ਤੇ ਮੈਂ ਬੀਇੰਗ ਪ੍ਰਧਾਨ ਕੰਮ ਕਰਦਾ। ਤੇ ਇਸੇ ਤਰ੍ਹਾਂ ਬਾਕੀ ਜਿਹੜੇ ਹੈਗੇ ਹੈ ਹੋਰ ਅਹੁਦੇਦਾਰ ਹੈ ਜੋ ਸਾਰੇ ਮੇਲੇ ਨੂੰ ਪੂਰਨ ਤਰੀਕੇ ਨਾਲ ਦੇਖਦੇ।
ਅ, ਪ੍ਰਧਾਨ ਜੀ, ਇੱਕ ਜੇਕਰ ਮੇਲੇ ਦੀ ਆਪਾਂ ਗੱਲਬਾਤ ਕਰਦੇ ਹਾਂ, ਪੁਰਾਣੇ ਸਮੇਂ ਦੇ ਵਿੱਚ ਇਸ ਨੂੰ ਮੌਸਮ ਦੇ ਤੌਰ ਦੇ ਉੱਪਰ ਵੀ ਦੇਖਿਆ ਜਾਂਦਾ ਸੀ ਕਿ ਬਨੂੜ ਦਾ ਮੇਲਾ ਹੋਣਾ ਹੈ ਤੇ ਮੀਂਹ ਪੈ ਜਾਣਾ ਹੈ, ਤੇ ਜਦੋਂ ਮੀਂਹ ਪੈਂਦਾ ਸੀ ਜੀ, ਕਿਹਾ ਜਾਂਦਾ ਸੀ ਕਿ ਮੇਲਾ ਖਰਾਬ ਹੋ ਗਿਆ ਜੀ ਔਰ ਚਿੱਕੜ ਹੋ ਗਿਆ ਜੀ ਉੱਥੇ। ਤੇ ਪੁਰਾਤਨ ਸਮੇਂ ਦੇ ਮੇਲੇ ਦੇ ਵਿੱਚ ਔਰ ਤੁਹਾਡੇ ਵੱਲੋਂ ਜ਼ਿੰਮੇਵਾਰੀ ਸਾਂਭਣ ਤੋਂ ਬਾਅਦ ਕਿੰਨਾ ਕੁ ਫਰਕ ਆਇਆ ਮੇਲੇ ਦੇ ਵਿੱਚ?
ਦੇਖੋ, ਪਹਿਲਾਂ ਜੋ ਸੀਗਾ, ਜਿਹੜਾ ਗੁੱਗਾ ਮਾੜੀ ਦੀ ਜਿਹੜਾ ਮੰਦਿਰ ਹੈ, ਉਹ ਵੀ ਖਸਤਾ ਹਾਲਤ ਸੀਗਾ। ਉੱਥੇ ਸਿਰਫ ਸੌ ਦੋ ਸੌ ਬੰਦਿਆਂ ਦੇ ਲਈ ਇੱਕ ਸ਼ੈੱਡ ਸੀਗਾ ਔਰ ਕੋਈ ਬਾਹਰ ਕੋਈ ਥਾਂ ਨਹੀਂ ਸੀ, ਕੱਚਾ ਸੀਗਾ ਸਾਰਾ। ਜਦੋਂ ਦਾ ਮੈਂ ਮੇਲਾ ਸੰਭਾਲਿਆ ਹੈ ਔਰ ਜੋ ਸਾਡਾ ਗਰਾਊਂਡ ਹੈ ਪਿੱਛੇ, ਉਹਦੀ ਵੀ ਕੋਈ ਚਾਰ ਦੀਵਾਰੀ ਨਹੀਂ ਸੀ, ਗੰਦ ਗਿਰਦਾ ਸੀਗਾ, ਸਾਰਾ ਕੁਝ ਸੀਗਾ। ਉਸ ਤੋਂ ਬਾਅਦ ਜਦੋਂ ਦਾ ਮੇਲਾ ਸੰਭਾਲਿਆ ਹੈ, ਉਸ ਤੋਂ ਬਾਅਦ ਇੱਕ ਚਾਰ ਦੀਵਾਰੀ ਉੱਥੇ ਵਧੀਆ ਕੀਤੀ ਔਰ ਇੱਕ ਸ਼ੈੱਡ ਬਹੁਤ ਵਧੀਆ ਬਣਾਇਆ, ਜਿਸ 'ਚ ਘੱਟੋ ਘੱਟ ਹਜ਼ਾਰ ਬੰਦੇ ਮੀਂਹ ਦੀ ਜਦੋਂ ਮੀਂਹ ਵਗੈਰਾ ਆਏ ਉਸ ਥੱਲੇ ਇਕੱਠੇ ਹੋ ਸਕਦੇ ਆ। ਉਸ ਤੋਂ ਬਾਅਦ ਰੂਮ ਵੀ ਬਣਾਇਆ, ਜਿੱਥੇ ਕਿ ਲੰਗਰ ਵਗੈਰਾ ਦਾ ਕੰਮ ਵੀ ਚਲਾਇਆ ਜਾ ਸਕਦਾ ਹੈ। ਔਰ ਇਸ ਤੋਂ ਬਗੈਰ ਅਸੀਂ ਜੋ ਸਾਰਾ ਕੱਚਾ ਗਰਾਊਂਡ ਸੀਗਾ, ਉਹ ਬਕਾਇਦਾ ਟਾਈਲਾਂ ਲਾ ਕੇ ਪੱਕਾ ਕੀਤਾ। ਉਹ ਜੋ ਹੈ, ਜੋ ਗੁੱਗਾ ਮਾੜੀ ਦੀ ਆਮਦਨ ਹੈ, ਉਹਦੇ ਨਾਲ ਪੱਕਾ ਕੀਤਾ। ਉਸ ਵਿੱਚ ਕੁਛ ਜਿਹੜੇ ਸਾਡੇ ਜਿਵੇਂ ਪਹਿਲਾਂ ਹਰਦਿਆਲ ਸਿੰਘ ਕੰਬੋਜ ਜੀ ਐਮ ਐਲ ਏ ਸੀ, ਉਹਨਾਂ ਨੇ ਵੀ ਪੰਜਾਹ ਹਜ਼ਾਰ ਰੁਪਇਆ ਦਿੱਤਾ। ਇਸ ਤਰ੍ਹਾਂ ਅਸੀਂ ਫੰਡ ਇਕੱਠਾ ਕਰਕੇ ਅੱਜ ਉੱਥੇ ਪੱਕਾ ਫਰਸ਼ ਹੈ, ਸਾਰਾ ਕੁਝ ਪੱਕਾ ਹੈ ਔਰ ਚਿੱਕੜ ਵਗੈਰਾ ਦਾ ਕੋਈ ਹੁਣ ਗੁੱਗਾ ਮਾੜੀ ਮੇਲੇ ਦੇ ਗਰਾਊਂਡ ਵਿੱਚ ਕਿਸੇ ਕਿਸਮ ਦਾ ਕੋਈ ਰੁਕਾ ਨਹੀਂ ਹੈ। ਸਮਾਧ ਵੀ ਬੜੀ ਮੁਰੰਮਤ ਕਰਾ ਕੇ ਨਵੀਂ, ਉਹਦੇ ਰੂਮ, ਡੋਰਜ਼, ਸਾਰਾ ਕੁਛ ਅੱਜ ਜੋ ਹੈ ਗੁੱਗਾ ਮਾੜੀ ਜੋ ਵੀ ਦੇਖਦੇ ਹਨ, ਉਹ ਪ੍ਰਸ਼ੰਸਾ ਕਰਦੇ ਹਨ ਕਿ ਬਹੁਤ ਜ਼ਿਆਦਾ ਸੁਧਾਰ ਆ ਚੁੱਕਿਆ।
ਪ੍ਰਧਾਨ ਜੀ, ਇੱਕ ਹੋਰ ਵੱਡੀ ਗੱਲ ਇਹ ਹੈ ਕਿ ਜਦੋਂ ਅ, ਮੇਲੇ ਹੁੰਦੇ ਸੀ ਜੀ, ਤਾਂ ਮੇਲਿਆਂ ਦੇ ਵਿੱਚ ਜੀ ਅ, ਇੱਕ ਪਾਸੇ ਤਾਂ ਸ਼ਰਧਾ ਦਾ ਮਾਹੌਲ ਹੁੰਦਾ ਸੀ ਜੀ, ਅ, ਅ, ਬੱਚੇ ਜਾਂ ਲੇਡੀਜ਼ ਆ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੇ, ਮੱਥਾ ਟੇਕਦੇ ਸੀ, ਤੇ ਦੂਜੇ ਪਾਸੇ ਇੱਕ ਸਹਿਮ ਦਾ ਮਾਹੌਲ ਹੁੰਦਾ ਸੀ ਜੀ। ਇਹ ਸਹਿਮ ਦਾ ਮਾਹੌਲ ਇਸ ਕਰਕੇ ਹੁੰਦਾ ਸੀ ਕਿ ਆਮ ਤੌਰ ਦੇ ਉੱਪਰ ਮੇਲਿਆਂ ਦੇ ਉੱਪਰ ਅ, ਜੋ ਬਦਮਾਸ਼ ਲੋਕ ਨੇ ਉਹ ਘੁੰਮਦੇ ਹੁੰਦੇ, ਲੜਾਈ ਝਗੜਾ ਹੋ ਜਾਂਦਾ ਸੀ ਜੀ। ਤੁਸੀਂ ਇਸ ਨੂੰ ਕੰਟਰੋਲ ਕਰਨ ਵਾਸਤੇ ਕਿਸ ਤਰ੍ਹਾਂ ਅ, ਪੁਲਿਸ ਦੀ ਸਹਾਇਤਾ ਲੈਂਦੇ ਹੋ, ਕਿਵੇਂ ਕੰਟਰੋਲ ਕਰਦੇ ਹੋ?
ਮੈਂ ਜਦੋਂ ਦਾ ਆਇਆ ਹਾਂ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਦਿੰਦੇ ਹਾਂ ਕਿ ਸਾਨੂੰ ਇੰਨੇ ਇੰਨੇ ਸਟਾਫ ਦੀ ਲੋੜ ਹੈ, ਪਰ ਮੈਂ ਧੰਨਵਾਦੀ ਹਾਂ ਪੁਲਿਸ ਪ੍ਰਸ਼ਾਸਨ ਦਾ ਵੀ, ਸਾਡੇ ਜਿਹੜੇ ਵੀ ਬਨੂੜ ਚ ਐਸ ਐਚ ਓ ਨੇ, ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਪੁਲਿਸ ਦਾ ਹਮੇਸ਼ਾ ਮੇਲੇ ਵਾਸਤੇ ਮੁਕੰਮਲ ਪ੍ਰਬੰਧ ਕੀਤਾ। ਉਸ ਤੋਂ ਬਾਅਦ ਮੇਲੇ ਦੇ ਅੰਦਰ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਸਾਡੇ ਵਲੰਟੀਅਰ ਵੀ ਘੁੰਮਦੇ ਹਨ ਔਰ ਪੁਲਿਸ ਵੀ, ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਸ ਮੇਲੇ 'ਚ ਪੂਰਾ ਸਾਥ ਦਿੰਦਾ ਹੈ।
ਅ, ਪ੍ਰਧਾਨ ਜੀ, ਅ, ਅੱਛੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਤੁਹਾਡਾ ਸਾਥ ਦਿੰਦਾ ਹੈ ਜੀ ਔਰ ਇੱਥੇ ਸਿਕਿਉਰਿਟੀ ਕਾਫੀ ਟਾਈਟ ਹੁੰਦਾ, ਲੇਕਿਨ ਅੱਜ ਦਾ ਜ਼ਮਾਨਾ ਹਾਈ ਟੈਕ ਜ਼ਮਾਨਾ ਹੈ ਜੀ ਤੇ ਅ, ਪ੍ਰਸ਼ਾਸਨ ਵੱਲੋਂ ਜਗ੍ਹਾ ਜਗ੍ਹਾ ਕੈਮਰੇ ਲਗਾਏ ਜਾਂਦੇ ਤਾਂ ਕਿ ਕਿਸੇ ਵੀ ਅਣਸੁਖਾਵੀ ਘਟਨਾ ਦੇ ਬੈਕਗ੍ਰਾਉਂਡ ਨੂੰ ਦੇਖਿਆ ਜਾ ਸਕੇ। ਕਿਆ ਤੁਹਾਡੇ ਵੱਲੋਂ ਕੁਝ ਇਸ ਤਰ੍ਹਾਂ ਦਾ ਮਤਲਬ ਕਿ ਟੈਕਨੀਕ ਵਰਤੀ ਜਾ ਰਹੀ ਹੈ?
ਇਹ ਬਹੁਤ ਜ਼ਰੂਰੀ ਪ੍ਰਸ਼ਨ ਸੀਗਾ। ਸਾਡੇ ਗੁੱਗਾ ਮਾੜੀ ਮੰਦਿਰ ਤੇ ਪੂਰੇ ਗਰਾਊਂਡ 'ਚ ਜਿੱਥੇ ਜਿੱਥੇ ਮੇਲਾ ਭਰਨਾ ਹੈ, ਕੈਮਰੇ ਲਗਾਏ ਗਏ ਹਨ। ਉਸ ਤੋਂ ਬਾਅਦ ਸਾਡੇ ਸਾਹਮਣੇ ਮਹਾਵੀਰ ਦਲ ਦੀ ਜਗ੍ਹਾ ਹੈ, ਉੱਥੇ ਵੀ ਬਕਾਇਦਾ ਕੈਮਰੇ ਲਗਾਏ ਪਏ ਹਨ, ਜੋ ਚਾਰੋਂ ਪਾਸੇ ਕੈਮਰੇ ਨਜ਼ਰ ਆਉਂਦੇ।
ਅ, ਪ੍ਰਧਾਨ ਜੀ, ਲਾਸਟ ਕੁਐਸਚਨ, ਤੁਸੀਂ ਆਪਣੇ ਵੱਲੋਂ ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਮੇਲਾ ਦੇਖਣ ਬਾਰੇ ਔਰ ਮੇਲੇ ਦਾ ਕਿਸ ਤਰੀਕ ਤੋਂ ਕਦੋਂ ਤੱਕ?
ਮੇਲੇ ਦਾ ਆਯੋਜਨ ਜੋ ਹੈ ਇਕੱਤੀ ਦੀ ਰਾਤ ਤੋਂ ਗੁੱਗਾ ਪੀਰ ਦੀ ਚੌਕੀ ਭਰ ਕੇ ਪਹਿਲੀ ਤੇ ਦੋ ਤਰੀਕ ਦਾ ਹੈ। ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀ ਬਹੁਤ ਹੁੰਮ ਹਮਾਲ ਨਾਲ ਪਹੁੰਚਦੇ ਹੈ, ਨਿਵੇਦਨ ਹੈ ਕਿ ਉਹ ਜ਼ਰੂਰ ਮੇਲੇ ਦਾ ਆਨੰਦ ਮਾਣਨ, ਪਹੁੰਚਣ, ਗੁੱਗਾ ਪੀਰ ਤੇ ਆਪਣਾ ਸ਼ਰਧਾ ਨਾਲ ਮੱਥਾ ਟੇਕਣ ਔਰ ਬੜੇ ਸ਼ਾਂਤੀ ਪ੍ਰਿਯ ਢੰਗ ਨਾਲ ਮੇਲੇ ਦਾ ਆਨੰਦ ਲਾਣ, ਕਿਉਂਕਿ ਜੋ ਕਮੇਟੀ ਹੈ ਉਹ ਆਪਣੇ ਇਲਾਕਾ ਨਿਵਾਸੀਆਂ ਲਈ ਹੀ ਇਹ ਸਾਰਾ ਮੇਲੇ ਦਾ ਪ੍ਰਬੰਧ ਕਰਦੀ ਹੈ।
ਤੇ ਸਾਡੇ ਨਾਲ ਮੌਜੂਦ ਸਨ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਕਿਰਨਜੀਤ ਪਾਸੀ ਜੀ, ਤੇ ਉਹਨਾਂ ਨੇ ਮੇਲੇ ਦੇ ਅ, ਜਦੋਂ ਦੀ ਆਪਣੀ ਕਮੇਟੀ ਸੰਭਾਲੀ ਹੈ ਉਸ ਤੋਂ ਪਹਿਲਾਂ ਦੀ ਅਤੇ ਹੁਣ ਦੇ ਜੋ ਕੰਮਕਾਰ ਕਰ ਰਹੇ ਉਹਨਾਂ ਦੀ ਸਾਰੀ ਅ, ਅ, ਸੰਪੂਰਨ ਤੌਰ ਤੇ ਜਾਣਕਾਰੀ ਦਿੱਤੀ ਹੈ ਤੇ POINT NEWS tv ਨੂੰ ਮੇਲੇ ਵਾਸਤੇ ਸਪੈਸ਼ਲ ਤੌਰ ਤੇ ਕਵਰੇਜ ਕਰਨ ਵਾਸਤੇ ਅ, ਜ਼ਿੰਮੇਵਾਰੀ ਦਿੱਤੀ ਹੈ। ਤੇ ਇਸ ਵਕਤ ਅਸੀਂ ਉਹਨਾਂ ਨਾਲ ਗੱਲਬਾਤ ਕਰੀਏ ਤੇ ਮੇਲੇ ਦੇ ਕੀ ਹਾਲ ਚਾਲ ਨੇ, ਕਿਸ ਤਰ੍ਹਾਂ ਰੰਗਾ ਰੰਗ ਇੱਥੇ ਪ੍ਰੋਗਰਾਮ ਨੇ, ਅਸੀਂ ਤੁਹਾਨੂੰ ਸਮੇਂ ਦੇ ਨਾਲ ਅ, ਦਿਖਾਉਂਦੇ ਰਹਾਂਗੇ। ਤੇ ਮੈਂ ਕੁਲਦੀਪ ਸਿੰਘ, ਪੁਆਇੰਟ ਨਿਊਜ਼ ਬਨੂੜ।